ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਵਿੱਚ ਡਾਕਟਰਾਂ ਅਤੇ ਵਿਦਿਆਰਥੀਆਂ ਵੱਲੋਂ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਕਲਕੱਤਾ ਦੇ ਵਿੱਚ ਹੋਏ ਇੱਕ ਡਾਕਟਰ ਸਾਹਿਬਾ ਦੇ ਨਾਲ ਬਲਾਤਕਾਰ ਅਤੇ ਬਲਾਤਕਾਰ ਤੋਂ ਬਾਅਦ ਕੀਤੇ ਗਏ ਕਤਲ ਦੇ ਸੰਬੰਧ ਵਿੱਚ ਕੀਤਾ ਗਿਆ। ਉਹਨਾਂ ਨੇ ਇਹ ਮੰਗ ਕੀਤੀ ਗਈ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹੀ ਘਿਨਾਉਣੀ ਹਰਕਤ ਨਾ ਕਰ ਸਕੇ। ਇਨਸਾਫ ਦੀ ਮੰਗ ਕਰਦੇ ਹੋਏ ਨਾਅਰੇਬਾਜ਼ੀ ਅਤੇ ਪ੍ਰਦਰਸ਼ਨ ਕੀਤਾ ਗਿਆ।
We want justice. We want justice. We want justice. ਮੌਮਿਤਾ ਦੇ ਦੋਸ਼ੀਆਂ ਨੂੰ ਫਾਂਸੀ ਦੋ, ਫਾਂਸੀ ਦੋ। ਡਾਕਟਰ ਮੌਮਿਤਾ ਦੇ ਦੋਸ਼ੀਆਂ ਨੂੰ ਫਾਂਸੀ ਦੋ, ਫਾਂਸੀ ਦੋ। ਡਾਕਟਰ ਮੌਮਿਤਾ ਦੇ ਦੋਸ਼ੀਆਂ ਨੂੰ ਫਾਂਸੀ ਦੋ, ਫਾਂਸੀ ਦੋ। ਡਾਕਟਰ ਮੌਮਿਤਾ, ਹਮ ਤੁਹਾਰੇ ਸਾਥ। ਡਾਕਟਰ ਮੌਮਿਤਾ, ਡਾਕਟਰ ਮੌਮਿਤਾ, ਡਾਕਟਰ ਮੌਮਿਤਾ, ਡਾਕਟਰ ਮੌਮਿਤਾ, ਡਾਕਟਰ ਮੌਮਿਤਾ,
हम तुम्हारे साथ हैं। हम तुम्हारे साथ हैं। हम तुम्हारे साथ हैं। हम तुम्हारे साथ हैं। हम तुम्हारे साथ हैं।
ਫਰੈਂਡਸ, ਤੁਹਾਡੇ ਸਾਹਮਣੇ ਤੁਹਾਡੇ ਨਾਲ ਇਕੱਠੇ ਹੋਏ ਆ, ਜਿਹੜੀ ਕਿ ਤੁਸੀਂ ਦੇਖ ਰਹੇ ਹੋ ਡਾਕਟਰ ਮੌਮਿਤਾ, ਜਿਨ੍ਹਾਂ ਨਾਲ ਪਿਛਲੇ ਦਿਨੀ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਹੈ, ਜਿਹੜੀ ਕਿ ਬਹੁਤ ਹੀ ਦਰਦਨਾਕ ਘਟਨਾ ਹੈ। ਅਸੀਂ ਸੋਚ ਵੀ ਨਹੀਂ ਸਕਦੇ ਕਿ ਸਾਡੇ ਘਰ ਦੀ ਧੀ ਭੈਣ ਨਾਲ ਇੰਨਾ ਗਲਤ ਹੋ ਜਾਵੇ, ਪਰ ਇੱਕ ਇਹ ਡਾਕਟਰ ਸੀ। ਤੁਸੀਂ ਹੁਣ ਇਹ ਦੇਖ ਲਓ, ਅਗਰ ਇੱਕ ਡਾਕਟਰ ਇੰਨਾ ਨੋਬਲ ਪ੍ਰੋਫੈਸ਼ਨ ਵਾਲੀ ਲੇਡੀ ਸੇਫ ਨਹੀਂ, ਤਾਂ ਤੁਸੀਂ ਆਮ ਜਨਤਾ ਦੀ ਸੇਫਟੀ ਦਾ ਕੀ ਹੀ ਕਰ ਸਕਦੇ ਹੋ? ਤਾਂ ਸਾਡੀ ਗਵਰਨਮੈਂਟ ਤੋਂ, ਸਾਡੀ ਸਾਰੇ ਸਮਾਜ ਤੋਂ ਇਹੀ ਅਪੀਲ ਹੈ ਕਿ ਔਰਤਾਂ ਦੀ ਸੁਰੱਖਿਆ ਲਈ ਬਹੁਤ ਸਟ੍ਰਿਕਟ ਕਾਨੂੰਨ ਬਣਾਏ ਜਾਣ। ਜਿਵੇਂ ਬਾਹਰਲੇ ਦੇਸ਼ਾਂ 'ਚ ਹੈ, ਸ਼ੂਟ ਦਾ ਆਰਡਰ ਦੇ ਦਿੰਦੇ ਹੈ, ਫਾਇਰ ਦਾ ਆਰਡਰ ਦੇ ਦਿੰਦੇ ਹੈ, ਗਲਾ ਉਹਨਾਂ ਦਾ ਕੱਟ ਦਿੰਦੇ ਹੈ, ਨੈਕਸਟ ਡੇ ਹੀ ਉਹਨਾਂ ਨੂੰ ਸਜ਼ਾ ਮਿਲ ਜਾਂਦੀ ਹੈ। ਤੇ ਸਾਡੇ ਦੇਸ਼ 'ਚ ਕੀ ਹੁੰਦਾ ਹੈ? ਕਿੰਨੇ ਸਾਲਾਂ ਤੱਕ ਦੋਸ਼ੀਆਂ ਨੂੰ ਕੋਈ ਸਜ਼ਾ ਨਹੀਂ ਦਿੰਦੇ, ਕੋਈ ਐ ਘੁੰਮਦੇ ਰਹਿਣਗੇ ਜਿਵੇਂ ਉਹਨਾਂ ਨੇ ਕੁਝ ਕੀਤਾ ਹੀ ਨਾ ਹੋਵੇ। ਤੇ ਇੱਥੇ ਬੇਚਾਰੀ ਮਾਸੂਮ, ਜਿਹਦੀ ਕੋਈ ਗਲਤੀ ਵੀ ਨਹੀਂ ਸੀ, ਉਹਨੂੰ ਇੰਨੀ ਬੁਰੀ ਸਜ਼ਾ ਮਿਲ ਗਈ ਹੈ। ਤੇ ਇਸ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਰਲ ਕੇ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਹਾਂ, ਅਸੀਂ ਸਭ ਇਹਦੇ ਨਾਲ ਆ, ਅਸੀਂ ਸਭ ਇਹਨੂੰ ਸਪੋਰਟ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਬਹੁਤ ਕੜੀ ਤੋਂ ਕੜੀ ਸਜ਼ਾ ਦਿਵਾਉਣਾ ਚਾਹੁੰਦੇ ਹਾਂ।
We want justice! We want justice! We want justice! We want justice! We want justice!
ਬੜੇ ਮਜਬੂਰ ਹੋ ਕੇ ਅੱਜ
ਧੀਆਂ ਨੂੰ ਇਨਸਾਫ ਦਿਓ! ਇਨਸਾਫ ਦਿਓ! ਧੀਆਂ ਨੂੰ
ਬੰਗਾਲ ਦੇ ਆਰਜੀ ਮੈਡੀਕਲ ਕਾਲਜ ਦੇ ਵਿੱਚ ਨੌਂ ਅਗਸਤ ਦੀ ਰਾਤ ਨੂੰ ਇੱਕ ਲੇਡੀ ਡਾਕਟਰ ਦਾ ਬਲਾਤਕਾਰ ਤੋਂ ਬਾਅਦ ਮਰਡਰ ਕਰ ਦਿੱਤਾ ਜਾਂਦਾ ਹੈ ਤੇ ਉਹਦੇ ਅੱਜ ਬੰਗਾਲ ਦੇ ਵਿੱਚ ਜੋ ਘਟਨਾ ਵਾਪਰੀ ਹੈ, ਬਹੁਤ ਨਿੰਦਣਯੋਗ ਹੈ। ਅਸੀਂ ਸਾਰੀਆਂ ਸਮਾਜਿਕ ਸੰਸਥਾ- ਸੰਸਥਾਵਾਂ, ਜਥੇਬੰਦੀਆਂ, ਜਿਹਦੇ ਵਿੱਚ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ, ਜੋ ਕਿ ਸਰਕਾਰੀ ਡਾਕਟਰਾਂ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਆਈਐਮਏ, ਜੋ ਕਿ ਹਿੰਦੁਸਤਾਨ ਦੇ ਡਾਕਟਰਾਂ ਦੀ ਸਭ ਤੋਂ ਵੱਡੀ ਜਥੇਬੰਦੀ ਹੈ, nursing union, paramedical union, ਸਫਾਈ ਸੇਵਕ ਯੂਨੀਅਨ ਤੇ ਹੋਰ ਸਾਰੇ ਮੁਲਾਜ਼ਮ ਜੋ ਸਾਡੇ ਭਰਾ ਨੇ, ਉਹਨਾਂ ਨੇ ਉਸ ਲੜਕੀ ਨੂੰ ਇਨਸਾਫ ਦਿਵਾਉਣ ਦੇ ਲਈ ਹਾਅ ਦਾ ਨਾਅਰਾ ਮਾਰਿਆ। ਇਹ ਮਮਤਾ ਸਰਕਾਰ ਦੀ ਗੁੰਡੇਗਰਦੀ ਹੈ ਤੇ ਨਾਕਾਮਯਾਬੀ ਹੈ, ਜਿਹੜੀ ਕਿ ਉੱਥੇ ਹੋ ਰਹੇ ਸਾਰੇ ਘਟਨਾਕ੍ਰਮ ਨੂੰ ਆਪਣੇ ਸਾਹਮਣੇ ਹੋਣ ਦੇ ਰਹੀ ਹੈ। ਅਸੀਂ ਸਮਾਜ ਦੇ ਜਾਗਰੂਕ ਵਰਗ ਨੂੰ ਬੇਨਤੀਆਂ ਕਰਦੇ ਹਾਂ ਕਿ ਉਹ ਇਹੋ ਜਿਹੇ ਮਸਲਿਆਂ ਤੇ ਜ਼ਰੂਰ ਉੱਠ ਕੇ ਸਾਡਾ ਸਾਥ ਦਿਓ। ਇਹ ਲੜਾਈ ਸਾਡੇ ਇਕੱਲੇ ਡਾਕਟਰ ਦੀ ਨਹੀਂ ਹੈ, ਇਕੱਲੇ ਕੋਈ ਸਿਹਤ ਕਰਮੀ ਦੀ ਨਹੀਂ ਹੈ। ਉਹ ਔਰਤ ਕੋਈ ਵੀ ਹੋ ਸਕਦੀ ਹੈ, ਉਹ ਸਾਡੀ ਰਿਸ਼ਤੇਦਾਰ ਹੋ ਸਕਦੀ ਹੈ, ਉਹ ਸਾਡੀ ਭੈਣ ਹੋ ਸਕਦੀ ਹੈ, ਉਹ ਸਾਡੀ ਮਾਂ ਹੋ ਸਕਦੀ ਹੈ ਜਾਂ ਸਾਡੇ ਪਰਿਵਾਰ ਦਾ ਕੋਈ ਹੋਰ ਰਿਸ਼ਤੇਦਾਰ ਹੋ ਸਕਦਾ ਹੈ। ਇਹੋ ਜਿਹੀਆਂ ਥਾਵਾਂ ਦਾ, ਇਹੋ ਜਿਹੀਆਂ ਘਟਨਾਵਾਂ ਦਾ ਵਿਰੋਧ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਅੱਜ ਸਾਡੇ ਨਾਲ ਆ ਕੇ ਆਵਾਜ਼ ਬੁਲੰਦ ਬੁਲੰਦ ਕਰੋ, ਠੀਕ ਹੈ? ਆਵਾਜ਼ ਬੁਲੰਦ ਕਰੋ ਤੇ ਸਰਕਾਰਾਂ ਨੂੰ ਜ਼ਿੰਮੇਵਾਰ ਬਣਾਓ। ਕੀ ਚਾਹੀਦਾ, ਕੀ ਚਾਹੀਦਾ? ਸਾਨੂੰ ਇਨਸਾਫ ਚਾਹੀਦਾ। ਕੀ ਚਾਹੀਦਾ, ਕੀ ਚਾਹੀਦਾ?
ਮੇਰਾ ਨਾਮ ਡਾਕਟਰ ਕਾਜਲ ਹੈ ਤੇ ਅਸੀਂ ਅੱਜ ਸਾਰੇ ਜਣੇ ਆਈਐਮਏ ਦੀ ਕਾਲ ਤੇ ਆਏ ਹਾਂ ਤੇ ਪੀਸੀਐਮਐਸ ਐਸੋਸੀਏਸ਼ਨ ਦੀ ਕਾਲ ਤੇ ਆਏ ਹਾਂ। ਅਸੀਂ ਸਾਡੀ ਇਹੀ ਮੰਗ ਹੈ ਕਿ ਜਿਹੜੇ ਉੱਥੇ ਇੰਨੀ ਦੁਖਦਾਈ ਘਟਨਾ ਵਾਪਰੀ ਹੈ, ਕੱਲ੍ਹ ਨੂੰ ਇਹ ਸਾਡੇ ਨਾਲ ਵੀ ਹੋ ਸਕਦੀ ਹੈ ਤੇ ਸਾਡੇ ਬੱਚਿਆਂ ਨਾਲ ਵੀ ਹੋ ਸਕਦੀ ਹੈ। ਤਾਂ ਯਾਨੀ ਮਤਲਬ ਸਾਨੂੰ ਇਹ ਹੈਰਾਨੀ ਹੈ ਕਿ ਸੁਸਾਇਟੀ ਤੇ ਹੋਰ ਜਣੇ ਕਿਉਂ ਨਹੀਂ ਆਏ ਹੈਗੇ, ਸਿਰਫ ਟੀਚਰ ਐਸੋਸੀਏਸ਼ਨ ਕਿਉਂ ਆਈ ਤੇ ਡਾਕਟਰਸ ਹੀ ਮੂਹਰੇ ਕਿਉਂ ਆਏ? ਕਿ ਇਹ ਸਿਰਫ ਡਾਕਟਰਾਂ ਦੀ ਉਹ ਹੈ? ਹੋਰ ਸੁਸਾਇਟੀ ਦੇ ਵਿੱਚ ਹੋਰ ਜਿਹੜੀਆਂ ਇੰਨੀਆਂ ਲੇਡੀਜ਼ ਨੇ, ਉਹਨਾਂ ਨਾਲ ਨਹੀਂ ਉਹ ਸੁਰੱਖ ਕੀ ਉਹ ਸੁਰੱਖਿਅਤ ਨੇ? ਜੇ ਉਹ ਸੁਰੱਖਿਅਤ ਨਹੀਂ ਤਾਂ ਕੀ- ਮਤਲਬ ਸਾਨੂੰ ਤਾਂ ਹੈਰਾਨੀ ਹੋ ਰਹੀ ਹੈ, ਕੋਈ ਵੀ ਐਟ ਪ੍ਰੈਜ਼ੈਂਟ ਸੁਰੱਖਿਅਤ ਹੈ ਹੀ ਨਹੀਂ। ਅੱਜ ਕੋਲਕਾਤੇ ਹੋਇਆ, ਫਿਰ ਉੱਤਰਾਖੰਡ ਹੋਇਆ, ਕੱਲ੍ਹ ਨੂੰ ਇੱਥੇ ਪੰਜਾਬ 'ਚ ਵੀ ਹੋ ਜਾਊਗਾ। ਫਿਰ ਸਾਨੂੰ ਸਾਡੀ ਇਹੀ ਮੰਗ ਹੈ ਕਿ ਸਾਨੂੰ ਇੱਕ ਸੇਫ ਐਨਵਾਇਰਮੈਂਟ ਦਿੱਤਾ ਜਾਵੇ, ਤਾਂ ਕਿ ਸਾਡੇ ਬੱਚਿਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇੱਕ ਸੇਫ ਐਨਵਾਇਰਮੈਂਟ ਦੀ ਸਿਰਜਣਾ ਕੀਤੀ ਜਾਵੇ।
ਅਹ ਕੀ ਕ- ਇਹਦੇ ਪਿੱਛੇ ਕੀ ਕਾਰਨ ਦੇਖਦੇ ਹੋ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਤੇ ਸਰਕਾਰਾਂ ਫੇਲ ਕਰ ਰਹੀਆਂ ਨੇ?
ਕਿਉਂਕਿ ਤੋਂ ਸਾਨੂੰ ਜਸਟਿਸ ਹੀ ਨਹੀਂ ਮਿਲਦਾ ਹੈਗਾ। ਅੱਜ ਕੇਸ ਦੇ ਟ੍ਰਾਇਲ ਚੱਲੀ ਜਾਂਦੇ, ਸਾਨੂੰ ਟ੍ਰਾਇਲ ਨਹੀਂ ਚਾਹੀਦਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਫਾਂਸੀ ਮਿਲੇ ਤੇ ਚੌਂਕ 'ਚ, ਚੌਰਾਹੇ 'ਚ ਖੜ ਕੇ ਉਹਨਾਂ ਨੂੰ ਫਾਂਸੀ ਮਿਲੇ ਤੇ ਉਹਨਾਂ ਨੂੰ ਤਾਂ ਕਿ ਦੂਜਿਆਂ ਨੂੰ ਵੀ ਇਹ ਉਹ ਅਕਲ ਆਵੇ ਕਿ ਐਦਾਂ ਦਾ ਨਹੀਂ ਕਰਨਾ ਹੈ।
ਅੱਜ ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਬੰਦ ਕੀਤੀਆਂ ਗਈਆਂ?
ਅੱਜ ਸਾਡੀਆਂ ਸਾਰੀਆਂ ਓਪੀਡੀ ਸੇਵਾਵਾਂ ਬੰਦ ਨੇ।
ਜਿਹੜੇ ਹਸਪਤਾਲਾਂ 'ਚ ਆਈ ਮਰੀਜ਼ ਦੇ ਵਾਰਸ ਹੁੰਦੇ ਆ, ਉਹ ਵੀ ਡਾਕਟਰਾਂ ਨਾਲ ਉਲਝ ਪੈਂਦੇ ਹੈਗੇ, ਪਰ ਉਹਨਾਂ ਤੇ ਵੀ ਕੋਈ ਕਾਰਵਾਈ ਨਹੀਂ ਹੁੰਦੀ।
ਅ- ਉਹ ਤਾਂ ਹੈ ਹੀ, ਅੱਜ ਕੱਲ੍ਹ ਹਰ ਕੋਈ ਜਣਾ ਡਾਕਟਰਾਂ ਨੂੰ ਸੌਫਟ ਟਾਰਗੇਟ ਮੰਨਿਆ ਗਿਆ ਹੈ ਤੇ ਸੌਫਟ ਟਾਰਗੇਟ ਹੈਗੇ ਨੇ। ਜਿਹੜਾ ਕੋਈ ਆਂਦਾ, ਉਹ ਡਾਕਟਰਾਂ ਦੇ ਉੱਤੇ ਹੀ ਚੜ੍ਹ ਜਾਂਦਾ ਹੈ। ਕੋਈ ਸਫਾਈ ਨਹੀਂ ਹੋਈ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ, ਠੀਕ ਹੈ। ਕੋਈ ਦਵਾਈ ਦੀ ਉਪਲਬਧ ਨਹੀਂ ਹੈਗੀ, ਉਹਦੇ ਵਾਸਤੇ ਵੀ ਡਾਕਟਰ ਅ, ਜ਼ਿੰਮੇਵਾਰ ਹੈ। ਜੇ ਕੋਈ ਟੈਸਟ ਨਹੀਂ ਹੋਇਆ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ। ਸਾਰੀਆਂ ਚੀਜ਼ਾਂ ਵਾਸਤੇ ਡਾਕਟਰ ਕਿਵੇਂ ਜ਼ਿੰਮੇਵਾਰ ਹੋ ਸਕਦਾ ਹੈ? ਪ੍ਰਸ਼ਾਸਨ ਦਾ ਕੋਈ ਉਹ ਨਹੀਂ ਰੋਲ ਹੈਗਾ ਇਹਦੇ ਵਿੱਚ। ਤਾਂ ਕਰਕੇ ਸਾਡੀ ਇਹੀ ਮੰਗ ਹੈ, ਪ੍ਰਸ਼ਾਸਨ ਮੂਹਰੇ ਆਵੇ, ਸਾਨੂੰ ਸਪੋਰਟ ਕਰੇ ਤੇ ਸਾਨੂੰ ਇੱਕ ਸੁਰੱਖਿਅਤ ਐਨਵਾਇਰਮੈਂਟ ਦੇਵੇ।